ਆਪਣੇ ਪੇਟ ਦੇ ਵਿੱਚੋਂ ਬਈ ਐਕਸਟਰਾ ਚਰਬੀ, ਫੈਟ, ਗੰਦਗੀ ਬਾਹਰ ਨਿਕਲ ਗਈ ਤਾਂ ਆਪਾਂ ਹੋਰ ਬਿਮਾਰੀਆਂ ਤੋਂ ਵੀ ਰਹਿਤ ਹੋ ਜਾਂਗੇ। ਬਹੁਤ ਮੁੰਡੇ ਕੁੜੀਆਂ weight ਘਟਾਉਣ ਲਈ 20-20, 30-30 ਹਜ਼ਾਰ ਰੁਪਇਆ ਲਾ ਦਿੰਦੇ ਨੇਗੇ ਪ੍ਰੋਡਕਟਾਂ ਤੇ, ਪਰ ਫੇਰ ਵੀ ਉਹਨਾਂ ਦਾ weight ਨਹੀਂ ਘਟਦਾ। ਆਪਣੀ ਇੱਕ ਇਹ ਛੋਟੀ ਜੀ ਕੋਸ਼ਿਸ਼ ਨਾਲ ਉਹਨਾਂ ਦਾ weight 7 ਤੋਂ 8 ਕਿਲੋ ਇੱਕ ਮੰਥ ਦੇ ਵਿੱਚ ਘਟ ਜੂਗਾ, ਆਪਾਂ ਪੱਕੀ ਗਰੰਟੀ ਦਿੰਨੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bindi Kanojia. ਅੱਜ ਆਪਣੇ ਭਰਾ ਕੋਲੇ ਆਇਆ ਬਾਈ, ਤੇ ਜਿਨ੍ਹਾਂ ਦੀ ਆ ਦੇਸੀ ਮੈਡੀਸਨ ਚੱਲ ਰਹੀ ਆ ਬਾਈ, ਤੇ ਇਹਦੇ ਬਹੁਤ ਸਾਰੇ ਰਿਜ਼ਲਟ ਆ ਰਹੇ ਨੇ। ਤੇ ਇਹਦਾ ਰਾਜ਼ ਕੀ ਹੈ ਬਾਈ? ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਇਹਦਾ ਕੋਈ?
ਵੀਰੇ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ, ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਬੇਫਿਕਰ ਹੋ ਕੇ ਤੁਸੀਂ ਇਹ ਮੈਡੀਸਨ ਲੈ ਸਕਦੇ ਹੋਗੇ, ਠੀਕ ਹੈ। ਇਹਦਾ ਜ਼ੀਰੋ ਸਾਈਡ ਇਫੈਕਟ ਆ। ਜੇਕਰ ਤੁਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਹੋਗੇ, ਕਿਸੇ ਪ੍ਰਕਾਰ ਦੀ ਤੁਹਾਨੂੰ ਥਾਇਰਾਇਡ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਬੀਪੀ ਦੀ ਜਾਂ ਕਾਸੇ ਦੀ ਵੀ ਐਕਸਟਰਾ ਮੈਡੀਸਨ ਲੈਂਦੇ ਹੋ, ਇਹਦਾ ਇਹਦੇ ਨਾਲ ਕੋਈ ਬਈ ਲਿੰਕ ਨਹੀਂ ਹੈਗਾ।
ਅੱਛਾ, ਕੋਈ
ਠੀਕ ਹੈ। ਇਹ ਇੱਕ ਤਰ੍ਹਾਂ ਦੀ ਜੂਸ ਦੀ ਤਰ੍ਹਾਂ ਡਰਿੰਕ ਬਣਾਈ ਹੋਈ ਆ।
ਠੀਕ ਹੈ ਜੀ।
ਜਿਹੜੀ ਕਿ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਕਿੱਦਾਂ weight loss ਹੁੰਦਾਗਾ।
ਠੀਕ ਹੈ ਜੀ।
ਤੇ ਇਹ ਆਪਣਾ ਵੀਰੇ ਫਾਰਮੂਲਾ ਜਿਹੜਾ ਬਹੁਤ ਚੱਲ ਚੁੱਕਿਆ, ਬਹੁਤ ਭਰਾਵਾਂ ਦੇ ਕੰਮ ਆ ਚੁੱਕਿਆਗਾ, ਭੈਣਾਂ ਦੇ ਕੰਮ ਆ ਚੁੱਕਿਆਗਾ, ਕਿਉਂਕਿ ਬਹੁਤ ਮੁੰਡੇ ਕੁੜੀਆਂ weight ਘਟਾਉਣ ਲਈ 20-20, 30-30 ਹਜ਼ਾਰ ਰੁਪਇਆ ਲਾ ਦਿੰਦੇ ਨੇਗੇ ਪ੍ਰੋਡਕਟਾਂ ਤੇ, ਪਰ ਫੇਰ ਵੀ ਉਹਨਾਂ ਦਾ weight ਨਹੀਂ ਘਟਦਾ। ਆਪਣੀ ਇੱਕ ਇਹ ਛੋਟੀ ਜੀ ਕੋਸ਼ਿਸ਼ ਨਾਲ ਉਹਨਾਂ ਦਾ weight 7 ਤੋਂ 8 ਕਿਲੋ ਇੱਕ ਮੰਥ ਦੇ ਵਿੱਚ ਘਟ ਜੂਗਾ, ਆਪਾਂ ਪੱਕੀ ਗਰੰਟੀ ਦਿੰਨੇ ਆ।
ਤੇ ਬਾਈ, ਜਿਵੇਂ ਹੁਣ 7 ਤੋਂ 8 ਕਿਲੋ weight ਘਟ ਜਾਂਦਾ ਇਹਦਾ, ਤੇ ਮੈਂ ਤਾਂ ਇਹ ਵੀ ਸੁਣਿਆ ਵੀ ਜਦੋਂ weight ਘਟ ਗਿਆ ਤੇ ਬਾਈ ਬਿਮਾਰੀਆਂ ਵੀ ਆਟੋਮੈਟਿਕ ਉੱਡ ਜਾਂਦੀਆਂ ਨੇ। ਤੇ ਪਰ ਤੁਸੀਂ ਇਹ ਦਾਅਵਾ ਨਹੀਂ ਕਰਦੇ ਬਾਈ ਵੀ
ਦੀ ਐਕਸਟਰਾ ਜਿਹੜੀ ਚਰਬੀ ਹੁੰਦੀ ਆ, ਉਹ ਕਈ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀ ਆ, ਜਿਵੇਂ ਕਿ ਸ਼ੂਗਰ ਵਗੈਰਾ। ਸ਼ੂਗਰ ਤੁਹਾਨੂੰ ਪਤਾ ਦੋ ਤਿੰਨ ਬਿਮਾਰੀਆਂ ਹੋਰ ਨਾਲ ਅਟੈਚ ਕਰਦਾਗਾ। ਜਦੋਂ ਆਪਣੇ ਪੇਟ ਦੇ ਵਿੱਚੋਂ ਬਈ ਐਕਸਟਰਾ ਚਰਬੀ, ਫੈਟ, ਗੰਦਗੀ ਬਾਹਰ ਨਿਕਲ ਗਈ ਤਾਂ ਆਪਾਂ ਹੋਰ ਬਿਮਾਰੀਆਂ ਤੋਂ ਵੀ ਰਹਿਤ ਹੋ ਜਾਂਗੇ।
ਅੱਛਾ ਬਾਈ ਯਾਰ, ਇਹਦੇ ਇੰਨੇ ਫਾਇਦੇ ਨੇ ਬਾਈ?
ਹਾਂਜੀ ਵੀਰੇ, ਬਹੁਤ ਫਾਇਦੇ ਨੇ ਇਹਦੇ, ਬਹੁਤ ਫਾਇਦੇਮੰਦ ਆ ਇਹ।
ਅੱਛਾ ਯਾਰ, ਤੇ ਫਿਰ ਮੈਨੂੰ ਵੀ ਦੇ ਬਾਈ ਯਾਰ ਇੱਕ ਚੀਜ਼ ਤੇ ਮੈਂ ਵੀ ਯੂਜ਼ ਕਰਕੇ ਦੇਖਦਾ ਵੀ ਕਿੰਨਾ ਕੁ weight ਆ।
ਵੀਰੇ, ਤੁਸੀਂ
ਮੇਰਾ ਵੀ ਥੋੜਾ ਥੋੜਾ ਜਿਹਾ ਨਿਕਲ ਗਿਆ weight ਜਿਹਾ, ਤੇ ਮੈਂ ਵੀ ਕਰਦਾ ਫਿੱਟ ਨਾਲ ਦੀ ਨਾਲ। ਤੇ ਬਾਈ ਜੇ ਤੁਹਾਨੂੰ ਚਾਹੀਦੀ ਆ ਤਾਂ ਬਾਈ ਤੁਸੀਂ ਵੀ ਚੱਲਦੀ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਕਰ ਦਿਓ ਆਰਡਰ ਜੀ ਬਾਈ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਬੰਦੇ ਫਿੱਟ ਨੇ ਉਹ ਤਾਂ ਸ਼ੇਅਰ ਕਰ ਦਿਓ, ਜਿਹੜੇ ਅਨਫਿੱਟ ਨੇ ਤੇ ਉਹ ਆਰਡਰ ਕਰ ਦਿਓ। ਧੰਨਵਾਦ ਜੀ।
Thank you.